ਜੀ ਹਾਂ, ਪੰਜਾਬ ਪੁਲਿਸ ਨਿਤ ਦਿਨ ਵੱਧਦੀ ਕ੍ਰਿਮੀਨਲ ਐਕਟੀਵਿਟੀ ਨੂੰ ਦੇਖਦੇ ਹੋਏ ਵੱਡੇ ਐਕਸ਼ਨ ਲੈ ਰਹੀ ਹੈ। ਪੰਜਾਬ ਪੁਲਿਸ ਨੇ ਹੁਣ ਫਿਰ ਤੋਂ ਵੱਡਾ ਐਕਸ਼ਨ ਲਿਆ ਹੈ। ਬਿਨਾਂ ਨੰਬਰ ਪਲੇਟ ਵਾਲੀਆਂ ਬਾਈਕਾਂ ਨੂੰ ਨਹੀਂ ਮਿਲੇਗਾ ਪੈਟਰੋਲ। ਜੇਕਰ ਤੁਸੀਂ ਮੋਟਰਸਾਈਕਲ, ਗੱਡੀ ਬਿਨਾਂ ਨੰਬਰ ਪਲੇਟ ਤੋਂ ਰੱਖਦੇ ਹੋ ਤਾਂ ਤੁਹਾਨੂੰ ਹੁਣ ਪੈਟਰੋਲ ਪੰਪ ਜਿਹੜੇ ਤੇਲ ਨਹੀਂ ਪਾਉਣਗੇ। ਹੁਣ ਜੇ ਤੁਹਾਡੀ ਮੋਟਰਸਾਈਕਲ ਤੇ ਨੰਬਰ ਪਲੇਟ ਨਹੀਂ ਹੈ ਤਾਂ ਪੈਟਰੋਲ ਪੰਪ ਵਾਲੇ ਤੁਹਾਨੂੰ ਤੇਲ ਨਹੀਂ ਪਾ ਸਕਣਗੇ। ਪੰਜਾਬ ਪੁਲਿਸ ਨੇ ਚੁੱਕ ਲਿਆ ਵੱਡਾ ਕਦਮ। ਕ੍ਰਿਮੀਨਲ ਐਕਟੀਵਿਟੀ ਤੇ ਚੋਰੀਆਂ ਨੂੰ ਰੋਕਣ ਲਈ ਇਹ ਨਵਾਂ ਨਿਯਮ ਜਿਹੜਾ ਹੋ ਚੁੱਕਿਆ ਲਾਗੂ। ਬਿਨਾਂ ਨੰਬਰ ਪਲੇਟ ਵਾਲੀਆਂ ਗੱਡੀਆਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਵੇਗਾ। ਪੈਟਰੋਲ ਪੰਪਾਂ ਨੂੰ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ। ਜੇ ਨੰਬਰ ਪਲੇਟ ਨਹੀਂ ਤਾਂ ਪੈਟਰੋਲ ਵੀ ਨਹੀਂ। ਹੁਣ ਬਿਨਾਂ ਨੰਬਰ ਪਲੇਟ ਵਾਲੀ ਸਵਾਰੀ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਮਹਿੰਗੀ ਪੈ ਸਕਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਪਤਾ ਲੱਗੇ। ਆਓ ਤੁਹਾਨੂੰ ਪੁਲਿਸ ਦੀ ਕਲੀਅਰ ਕੱਟ ਵਾਰਨਿੰਗ ਸੁਣਾਉਂਦੇ ਹਾਂ।
ਤੁਹਾਡੇ ਪੰਪਾਂ ਤੇ ਤੇਲ ਪਵਾਉਣ ਆਉਂਦੇ ਮੁੰਡੇ, ਪਿੱਛੋਂ ਲੰਡਾ ਮੋਟਰਸਾਈਕਲ ਹੁੰਦਾ, ਉਹਦਾ ਕੋਈ ਨੰਬਰ ਨਹੀਂ ਹੁੰਦਾ ਔਰ ਉਹ ਕ੍ਰਿਮੀਨਲ ਬੰਦੇ ਆ ਕਰ ਸਕਦੇ। ਪਰ ਤੁਸੀਂ ਜਿਹੜੇ ਇਸ ਤਰ੍ਹਾਂ ਲੰਡੇ ਮੋਟਰਸਾਈਕਲ ਆਉਂਦੇ ਨਾ ਔਰ ਪਿੱਛੇ ਕੋਈ ਨੰਬਰ ਨਹੀਂ ਹੈ, ਉਹ ਹੋ ਸਕਦਾ ਸਨੈਚਿੰਗ ਕਰਕੇ ਆਇਆ ਹੋਵੇ ਜਾਂ ਉਹਨੇ ਅੱਗੇ ਜਾ ਕੇ ਕੋਈ ਸਨੈਚਿੰਗ ਕਰਨੀ ਹੋਵੇ, ਕੋਈ ਹੋਰ ਕ੍ਰਾਈਮ ਕਰਨਾ ਹੋਵੇ। ਜਿਸ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈ, ਪਲੀਜ਼ ਉਹਨੂੰ ਤੇਲ ਨਹੀਂ ਪਾਉਣਾ।